ਹੈਲੋ।
ਬਾਕੀ ਬਾਹਰ ਆ ਜਾਓ।
ਹੈਲੋ। ਕੀ? ਵਧੀਆ, ਵਧੀਆ।
ਮੈਂ ਠੀਕ ਆ।
ਕੁਛ ਨਹੀਂ, ਘਰ। ਕੌਣ?
ਹੋਰ ਵੀ ਦੱਸ ਦਾਂਗੇ।
ਹੈਂ?
ਮੈਂ ਹੋਰ ਵੀ ਦੱਸ ਦਾਂਗੇ ਥੋੜੇ ਦਿਨਾਂ ਤੱਕ।
ਕੌਣ ਬੋਲਣ ਡਿਆ?
ਹੈਗਾ ਹੀ, ਜਿੰਦਾ ਹੀ ਆ।
ਹੈਂ?
ਮੈਂ ਜਿੰਦਾ ਹੀ ਆ ਜੀ।
ਤੇ ਗੱਲ ਕਰਨ ਡਿਆ ਤੇ ਜਿੰਦਾ ਹੀ ਆ।
ਜਿੰਦਾ ਹੀ ਆ ਮੇਰਾ।
ਹੂੰ।
ਦੱਸ ਕੌਣ ਆ, ਪਿਓ ਦਾ ਤੇ ਦੱਸ ਰਿਹਾ ਕੌਣ।
ਤੂੰ ਉਹ ਹੈ ਕੌਣ ਆ? ਨਾਂ ਤੇ ਦੱਸ। ਨਾਂ ਤੇ ਤੂੰ ਦੱਸਣ ਨਹੀਂ ਡਿਆ ਤੇ ਗੱਲਾਂ ਮਰਨਾ ਮਰਾਉਣ ਵਾਲਾ ਕੋਈ ਨਹੀਂ, ਵੇਖ ਲਾਂਗੇ, ਤੂੰ ਨਾਂ ਤੇ ਦੱਸ ਕੌਣ।
ਕਹਿ ਮਰਨਾ ਮਰਾਉਣਾ ਰੱਬ ਦੇ ਹੱਥ ਆ।
ਕੋਈ ਨਹੀਂ, ਆਪੇ ਲੱਗ ਜਾਣਾ ਪਤਾ।
ਕੋਈ ਗੱਲ ਨਹੀਂ।
ਤਗੜੇ ਰਹੀਂ।
ਕੋਈ ਗੱਲ।
ਤਗੜੇ ਹੀ ਆ ਪੁੱਤ, ਕੋਈ ਗੱਲ ਨਹੀਂ।